ਦੋਸਤੋ, ਬੱਚਿਆਂ ਵਾਲੇ ਹੋ ਜਾਓ ਸਾਵਧਾਨ, ਆਈ ਵੱਡੀ ਮਾੜੀ ਖਬਰ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹਨਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਫੋਨ ਚਾਰਜਿੰਗ ਬੋਰਡ ਆਮ ਤੌਰ ਤੇ ਬੈੱਡ ਦੇ ਨੇੜੇ ਹੁੰਦਾ ਹੈ। ਲੋਕ ਵਾਰ-ਵਾਰ ਬੈੱਡ ਤੋਂ ਉੱਠਣ ਤੇ ਅਸੁਵਿਧਾ ਤੋਂ ਬਚਣ ਲਈ ਅਜਿਹੇ ਪ੍ਰਬੰਧ ਕਰਦੇ ਨੇ ਅਤੇ ਫੋਨ ਚਾਰਜ ਕਰਕੇ ਚਾਰਜਰ ਬੈੱਡ ਦੇ ਕੋਲ ਹੀ ਛੱਡ ਦਿੰਦੇ ਨੇ, ਜਿਸ ਕਾਰਨ ਘਰ ਦੇ ਵਿੱਚ ਬੱਚੇ ਨਹੀਂ ਹੁੰਦੇ। ਜੀ ਹਾਂ, ਉਹ ਇਸ ਲਾਪਰਵਾਹੀ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜਿਸ ਦੇ ਘਰ ਦੇ ਵਿੱਚ ਬੱਚੇ ਨੇ ਉਹ ਇਹਨਾਂ ਲਈ ਜਾਨਲੇਵਾ ਵੀ ਬਣ ਸਕਦਾ ਹੈ। ਤੇਲੰਗਾਨਾ ਦੇ ਨਿਰਮਲ ਜ਼ਿਲ੍ਹੇ ਦੇ ਵਿੱਚ ਬੱਚੇ ਦੇ ਮੂੰਹ 'ਚ ਚਾਰਜਰ ਲੈ ਕੇ ਜਾਣ ਦਾ ਮਾਮਲਾ ਸਾਹਮਣੇ ਆਇਆ ਤੇ 1.5 ਸਾਲ ਦੀ ਬੱਚੀ ਬੋਰਡ ਨਾਲ ਲੱਗੇ ਮੋਬਾਈਲ ਚਾਰਜਰ ਦਾ ਸ਼ਿਕਾਰ ਹੋ ਗਈ। ਤੇਲੰਗਾਨਾ ਦੇ ਵਿੱਚ ਵਾਪਰਿਆ ਹੈ। 1.5 ਸਾਲ ਦੀ ਅਰਾਧਿਆ ਨੂੰ ਪਤਾ ਨਹੀਂ ਸੀ ਕਿ ਬੋਰਡ ਤੋਂ ਲਟਕ ਰਹੇ ਚਾਰਜਰ 'ਚ ਕਰੰਟ ਹੈ। ਉਸਨੇ ਇਸ ਨਾਲ ਖੇਡਣਾ ਸ਼ੁਰੂ ਕਰ ਦਿੱਤਾ। ਚਾਰਜਰ ਦੀ ਤਾਰ ਆਪਣੇ ਮੂੰਹ ਦੇ ਵਿੱਚ ਪਾ ਲਈ। ਚਾਰਜਰ 'ਚ ਕਰੰਟ ਲੱਗਾ ਤੇ ਅਰਾਧਿਆ ਦੀ ਮੂੰਹ ਨੂੰ ਝਟਕਾ ਲੱਗਾ, ਉਹ ਉੱਚੀ ਉੱਚੀ ਰੋਣ ਲੱਗੀ। ਅਰਾਧਿਆ ਦੀ ਆਵਾਜ਼ ਸੁਣ ਕੇ ਪਰਿਵਾਰਕ ਮੈਂਬਰ ਉਸ ਕੋਲ ਆਏ, ਤੁਰੰਤ ਇਲਾਜ ਲਈ ਹਸਪਤਾਲ ਲੈ ਕੇ ਜਾ ਕੇ ਗਏ, ਜਿੱਥੇ ਇਲਾਜ ਦੌਰਾਨ ਉਸ